ਗਊਸ਼ਾਲਾ ਆ ਜਾਏਗਾ।
ਸਰ
ਸਰ, ਭਗਵੰਤ ਮਾਨ ਸਾਹਿਬ ਨੇ ਸੁਪਰੀਮ ਕੋਰਟ 'ਚ ਇੱਕ ਐਪਲੀਕੇਸ਼ਨ ਦਾਇਰ ਕੀਤੀ ਹੈ ਕਿ ਉਹਨਾਂ ਦੇ ਘਰ ਦੇ ਅੱਗੇ ਜਿਹੜੇ ਆਮ ਲੋਕ ਹੈਗੇ, ਉਹਨਾਂ ਨੂੰ ਨਾ ਨਿਕਲਣ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਸਿਕਿਉਰਿਟੀ ਦਾ ਡਰ ਹੈ।
ਸੋ ਮਾਨ ਸਾਹਿਬ ਜਿਹੜੇ ਪੰਜਾਬ ਦੇ ਪੁੱਤਰ ਹੈ, ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਜਿਹੜੇ ਘਰ, ਇਹ ਮਹਿਲ ਬਾੜੀਆਂ, ਇਹ ਪੰਜਾਬ ਦੇ ਲੋਕਾਂ ਦੀ ਬਦੌਲਤ ਹੈ। ਮੈਨੂੰ ਅਕਸਰ ਯਾਦ ਹੈ ਕਿ ਜਦੋਂ ਅਸੀਂ ਸਰਕਾਰ 'ਚ ਹੁੰਦੇ ਸਨ ਤੇ ਬਹੁਤ ਸਾਰੇ ਐਜੀਟੇਸ਼ਨ ਕਰਨ ਵਾਲੇ ਸਾਡੇ ਘਰੇ ਆ ਜਾਂਦੇ ਸੀ, ਪੁਲਿਸ ਬੈਰੀਕੇਟਿੰਗ ਲਾ ਦਿੰਦੀ ਸੀ, ਉੱਥੇ ਡੰਡੇ ਵਾਲੀ ਪੁਲਿਸ ਆ ਜਾਂਦੀ ਸੀ, ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੇਰੇ ਘਰ ਤੋਂ ਚਲੇ ਜਾਓ। ਕਹਿੰਦੇ ਨਹੀਂ ਸਰ, ਫਿਰ ਉਹ ਪ੍ਰੋਟੋਕਾਲ 'ਚ। ਮੈਂ ਕਿਹਾ ਬਿਲਕੁਲ ਚਲੇ ਜਾਓ, ਬੈਰੀਕੇਡ ਆਪਦੇ ਲੈ ਜਾਓ। ਮੈਂ ਆਪਦੇ ਘਰ ਦਾ ਦਰਵਾਜ਼ਾ ਖੋਲ ਦਿੰਦਾ ਸੀ, ਇਹ ਤਸਵੀਰਾਂ ਵੀ ਹੈਗੀਆਂ ਫੇਸਬੁੱਕ ਤੇ। ਤੇ ਫਿਰ ਉਹ ਮੇਰੇ ਲਾਅਨ 'ਚ ਆ ਜਾਂਦੇ ਸੀ, ਫਿਰ ਮੈਂ ਲਾਅਨ 'ਚ ਦਰੀਆਂ ਵਿਛਾ ਕੇ ਉਹਨਾਂ ਨੂੰ ਠੰਡਾ ਪਿਆ ਕੇ ਉਹਨਾਂ ਨਾਲ ਬੈਠਦਾ ਸੀ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਜਦੋਂ ਤੁਹਾਡਾ ਰਾਂਝਾ ਰਾਜੀ ਹੋ ਜੇ ਜਾਂ ਮਤਲਬ ਕਿ ਤੁਹਾਡਾ ਮਨ ਠੀਕ ਲੱਗੇ ਤੁਹਾਨੂੰ, ਉਦੋਂ ਤੁਸੀਂ ਮੇਰੇ ਖਿਲਾਫ ਮੁਰਦਾਬਾਦ ਦਾ ਨਾਰਾ ਲਾਉਣਾ ਬੰਦ ਕਰਿਓ। ਨਹੀਂ, ਮੇਰਾ ਘਰ ਹੈ, ਇਹ ਮੇਰਾ ਘਰ ਨਹੀਂ, ਇਹ ਤੁਹਾਡਾ ਘਰ ਹੈ, ਇਹ ਤੁਹਾਡੀ ਬਦੌਲਤ ਸਾਨੂੰ ਇੱਥੋਂ ਤੱਕ ਅਸੀਂ ਲੋਕ ਪਹੁੰਚੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਜਨਤਾ ਹੈ, ਇਹਨਾਂ ਦੇ ਚਰਨਾਂ ਦੀ ਮਿੱਟੀ ਸਾਨੂੰ ਮੱਥੇ ਤੇ ਲਾਉਣੀ ਚਾਹੀਦੀ ਹੈ। ਜੇ ਕੋਈ ਆ ਜਾਏਗਾ, ਇੰਨੀਆਂ ਵੱਡੀਆਂ ਸਰਕਾਰੀ ਕੋਠੀਆਂ, ਮੈਂ ਤਾਂ ਕਹਾਂਗਾ ਕਿ ਅੰਦਰ ਹੀ ਬਿਠਾ ਲਓ, ਔਰ ਆਪਣੇ ਆਪ ਲੋਕ ਕੋਈ ਐ ਨਹੀਂਗਾ ਕਿ ਘਰਾਂ 'ਚ ਵੜ ਜਾਣਗੇ। ਅੰਦੋਲਨਕਾਰੀ ਹੈ, ਆਪਦੀ ਗੱਲ ਕਰਨੀ ਚਾਹੁੰਦੇ ਹੈ, ਆਪਦੀ ਬਾਤ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਤੁਸੀਂ ਸੁਪਰੀਮ ਕੋਰਟ 'ਚ ਜਾਓ, ਇਹ ਗੱਲ ਕੋਈ ਚੰਗੀ ਨਹੀਂ ਹੈ।
ਡਰ ਡਰ ਕੀ ਉਹਨਾਂ ਨੂੰ?
ਇਸ ਤੋਂ ਚੰਗਾ ਤਾਂ ਤੁਸੀਂ ਆਪ ਹੀ ਪੁਲਿਸ ਤੋਂ ਕੁਝ ਕਰਾ ਕੇ ਉਹਨਾਂ ਨੂੰ ਉਠਾ ਦਿਓ ਵਿਚਾਰੇ ਨੂੰ। ਡਰ ਕੀ ਹੋਣਾ ਹੈ?
ਸਰ
ਕੋਈ ਡਰ ਨਹੀਂ ਹੈ। ਡਰ ਇਹ ਹੈ ਕਿ ਰੋਜ਼ਾਨਾ ਰੋਜ਼ਾਨਾ ਹੁਣ ਜਿਹੜੀ ਜਨਤਾ ਨੂੰ ਤੋਂ ਇਹ ਸੱਤਾ ਲਈ ਸੀ, ਹੁਣ ਉਹਨਾਂ ਤੋਂ ਨਫਰਤ ਹੋ ਗਈ, ਇਹੀ ਡਰ ਹੈ।
ਸਰ, ਕੱਲ ਦੇ ਗ੍ਰੈਂਡ ਸ਼ੋਅ ਤੋਂ ਬਾਅਦ ਅੱਜ ਤੁਹਾਡਾ ਦਿਨ ਕਿਵੇਂ ਸ਼ੁਰੂ ਹੋਇਆ ਤੇ ਅੱਜ ਕੀ ਕੀ ਮੀਟਿੰਗਸ ਕਰ ਰਹੇ ਹੋ?
ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ, ਸਵੇਰ ਕਿੱਥੇ ਗਏ, ਕਿਵੇਂ ਗਏ। ਅੱਜ ਕੁਝ ਵਰਕਰ ਸਾਥੀਆਂ ਨੂੰ ਮਿਲੇ, ਅੱਜ ਸਾਡੀਆਂ ਮੀਟਿੰਗਾਂ ਸੀਗੀਆਂ। ਪਹਿਲਾਂ ਸਾਡੇ ਤਲਵਾਰ ਸਾਹਿਬ ਦੇ ਉੱਥੇ ਮੇਨ ਵਰਕਰਾਂ ਨਾਲ ਗੱਲ ਕੀਤੀ, ਫਿਰ ਡਾਬਰ ਸਾਹਿਬ ਦੇ ਕੀਤੀ, ਹੁਣ ਮੈਂ ਪਾਂਡੇ ਸਾਹਿਬ ਦੇ ਚੱਲਿਆ। ਔਰ ਨਾਲ ਹੀ ਨਾਲ ਇਹ ਜਿਹੜੀਆਂ ਸੰਸਥਾਵਾਂ, ਗਊਸ਼ਾਲਾ ਤੇ ਹੋਰ ਸਾਰੀਆਂ ਸੰਸਥਾਵਾਂ ਦੇ ਨਤਮਸਤਕ ਵੀ ਹੋਣਾ ਹੈ, ਸੇਵਾ ਵੀ ਨਿਭਾਉਣੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੀ ਅੱਜ ਦਾ ਜਿਹੜੀ ਦਿਨ ਦੀ ਪ੍ਰਕਿਰਿਆ ਰਹੀ ਹੈ।
ਸਰ, ਲੁਧਿਆਣੇ ਦੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਟੇਕ ਅਪ ਕਰਨਾ ਚਾਹੁੰਦੇ ਹੋ?
ਲੁਧਿਆਣੇ ਦੇ ਬਹੁਤ ਸਾਰੇ ਮੁੱਦੇ ਨੇ। ਪਹਿਲਾਂ ਸਭ ਤੋਂ ਵੱਡਾ ਮੁੱਦਾ ਤਾਂ ਇੰਡਸਟਰੀ ਦਾ ਮੁੱਦਾ ਹੈ ਕਿ ਇੱਥੋਂ ਦੀ ਇੰਡਸਟਰੀ ਹੁਣ ਬਾਹਰ ਜਾ ਰਹੀ ਹੈ, ਜੰਮੂ ਜਾ ਰਹੀ ਹੈ, ਜਬਲਪੁਰ ਜਾ ਰਹੀ ਹੈ, ਯੂਪੀ ਜਾ ਰਹੀ ਹੈ। ਸੋ ਇਸ ਇੰਡਸਟਰੀ ਨੂੰ ਪੰਜਾਬ 'ਚ ਕਿਵੇਂ ਰੋਕਿਆ ਜਾਵੇ ਔਰ ਕਿਹੜੀਆਂ-ਕਿਹੜੀਆਂ ਸਹੂਲਤਾਂ ਇੰਡਸਟਰੀ ਨੂੰ ਦਈਏ ਤਾਂ ਜੋ ਐਨਵਾਇਰਮੈਂਟ ਫਰੈਂਡਲੀ ਬਣੇ ਔਰ ਗਵਰਨਮੈਂਟ ਫ੍ਰੈਂਡਲੀ ਇੰਡਸਟਰੀ ਨੂੰ ਇਹ ਲੱਗੇ ਕਿ ਗਵਰਨਮੈਂਟ ਸਾਡੇ ਨਾਲ ਖੜੀ ਹੈ। ਦੂਸਰਾ, ਪੋਲਿਊਸ਼ਨ ਦਾ ਬਹੁਤ ਵੱਡਾ ਮੁੱਦਾ ਹੈ, ਆਈਦਰ it's a ਬੁੱਢਾ ਨਾਲਾ, ਆਈਦਰ ਹੋਰ ਸਾਰੇ। ਸੋ ਉਹਦੀ ਸਮੱਸਿਆ ਬਹੁਤ ਗੰਭੀਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੋਲਿਊਸ਼ਨ ਹੈ ਜਿਹੜਾ, ਉਹ ਲੁਧਿਆਣਾ ਦੇ ਲੋਕਾਂ ਨੂੰ ਨਿਗਲ ਲਏਗਾ।
ਸਰ, ਤੁਹਾਡੇ ਤੁਹਾਡੇ ਟਾਈਮ ਦੇ ਉੱਤੇ, ਸਰਕਾਰ ਦੇ ਟਾਈਮ ਦੇ ਉੱਤੇ ਸਾਢੇ ਛੇ ਸੌ ਕਰੋੜ ਲੈ ਕੇ ਆਏ ਸੀ ਰਵਨੀਤ ਸਿੰਘ ਬਿੱਟੂ, ਲੱਗਦਾ ਕਿ ਉਹਨਾਂ ਨੇ ਕੰਮ ਕੀਤਾ?
ਅਗਰ ਮੈਨੂੰ ਪਤਾ ਨਹੀਂ ਹੈ ਕਿਹੜਾ ਸਾਢੇ ਛੇ ਸੌ ਕਰੋੜ ਰੁਪਇਆ ਆਇਆ ਜਾਂ ਕਿੱਥੇ ਆਇਆ। Could you show me the letter ਕਿ ਸਾਢੇ ਛੇ ਸੌ ਕਰੋੜ ਰੁਪਇਆ ਕਿੱਥੋਂ ਆਇਆ? ਕਾਗਜ਼ੀ ਪੱਤਰੀ ਆਇਆ? ਜਿੰਨਾ ਚਿਕਰ ਅਥੈਂਟਿਸਿਟੀ ਕੋਈ ਨਾ ਹੋਵੇ, ਕਿਸੇ ਤੋਂ ਸੁਣੀ ਸੁਣਾਈ ਗੱਲ, ਵੇਅਰ is that ਸਾਢੇ ਛੇ ਸੌ ਕਰੋੜ ਰੁਪਏ?
ਰਵਨੀਤ ਸਿੰਘ ਬਿੱਟੂ ਖੁਦ ਹੀ ਕਹਿ ਰਹੇ ਸੀਗੇ
ਬਿੱਟੂ ਨੇ ਕਿਹਾ ਸਰ, ਬਿੱਟੂ ਜੀ ਨੇ ਕਿਹਾ।
ਕਹਿਣਾ ਤੇ ਕਰਨੀ ਚ ਮੈਨੂੰ ਉਹਦੀ ਚਿੱਠੀ, ਅਲਾਟਮੈਂਟ ਸਿਸਟਮ ਕਿਹਨੇ ਦਿੱਤਾ, ਉਹ ਪਤਾ ਲੱਗਣਾ ਚਾਹੀਦਾ। ਕੌਣ ਲੈ ਕੇ ਆਏ ਸੀ?
ਸਰ, ਕੇਂਦਰ ਸਰਕਾਰ ਤੋਂ ਲੈ ਕੇ ਆਏ ਸੀਗੇ ਰਵਨੀਤ ਸਿੰਘ ਬਿੱਟੂ।
ਮੈਂ ਕਿਹਾ ਮੈਂ ਕਿਹਾ ਦੱਸਣ, ਕੋਈ ਸਬੂਤ ਕਰਨ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ, ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਹਿੰਦੇ ਲੈ ਕੇ ਆਏ ਹਾਂ।
ਹਾਂ, ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ, ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ, ਨਾਟ because of Ludhiana, Bittu ਕਰਕੇ। ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਏ ਤਾਂ ਪਲੀਜ਼ ਮੈਨੂੰ ਦੱਸਣ, ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ।
ਸਰ, ਉਹ ਕਹਿ ਰਹੇ ਕਾਂਗਰਸ 'ਚ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਤਾਂ ਹੀ ਇਸੇ ਕਰਕੇ ਮੈਂ ਵਿਕਾਸ ਨਹੀਂ।
ਉਹ ਯਾਰ, ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ, ਅਸੀਂ ਕਿਹਨੇ ਰੋਕਿਆ ਕੰਮ ਕਰਨ ਤੋਂ? ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ, ਰਾਹੁਲ ਗਾਂਧੀ ਰੋਕ ਰਿਹਾ ਸੀ। That's why ਮੈਂ ਕਿਹਾ ਇਹ ਗੋਸ਼ਤ ਦੀ ਤਰ੍ਹਾਂ ਹੈ ਕੰਮ ਕਿ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਹੁੰਦਾ। ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਬਿੱਟੂ ਨਾਮ ਦਾ ਇੱਕ ਐਮਪੀ ਹੈਗਾ, ਲੇਕਿਨ ਕਿਸੇ ਨੇ ਵੇਖਿਆ ਨਹੀਂ। ਸੋ ਟੈਲੀਫੋਨ ਕਰਨ, ਟੈਲੀਫੋਨ ਚੱਕਣ ਤੇ ਕੋਈ ਰੋਕ ਸੀ ਰਾਹੁਲ ਗਾਂਧੀ ਵੱਲੋਂ, ਕਾਂਗਰਸ ਪਾਰਟੀ ਵੱਲੋਂ? ਲੋਕਾਂ ਦੇ ਮਨ ਦੀ ਪੀੜਾ, ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ, ਕਿਸੇ ਨੇ ਵੇਖਿਆ? ਕਾਲ ਰਿਕਾਰਡ ਕਢਾ ਲਓ, ਦਸ ਸਾਲਾਂ ਦੀ ਕਾਲ ਰਿਕਾਰਡ ਕਢਾਓ। ਜਿੰਨੀਆਂ ਕਾਲਸ ਬਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ, ਉਨੀਆਂ ਤਾਂ ਮੈਂ ਦਸ ਦਿਨਾਂ 'ਚ ਰਿਸੀਵ ਕਰ ਲੈਣਾ।
ਸਰ, ਸਰਕਾਰੀ ਕੋਠੀ ਦਾ ਕਿਰਾਇਆ ਵੀ ਨਹੀਂ ਦਿੱਤਾ।
ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ।
ਸਰ, ਪਰ ਕਿਤੇ ਨਾ ਕਿਤੇ
ਉਹ ਹੁਣ ਐਨਓਸੀ ਜਿਹੜੀ ਆ, ਉਹ ਲੈਣ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ, ਹੁਣ ਦੇ ਦੇਗਾ। ਹੁਣ ਵੀ ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ, ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸਿਮਟ ਕੇ ਰਹਿ ਗਏ। ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ, ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ, ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ, ਸਵਾਲੀਆ ਚਿੰਨ੍ਹ ਖੜਾ ਕਰਤਾ।
ਸਰ, ਸੁਖਬੀਰ ਸਿੰਘ ਬਾਦਲ
ਔਰ ਮੈਂ ਤੁਹਾਨੂੰ ਇਹ ਵੀ ਕਰਾਂਗਾ, ਬਿੱਟੂ ਜੀ, ਹਲੋ ਬਿੱਟੂ ਜੀ, ਮੈਂ ਸਮਝਦਾ ਹਾਂ ਕਿ ਜਿਵੇਂ ਚੁਣਾਵੀ ਸੈਲਾਨੀ ਲੁਧਿਆਣੇ ਚ ਆਉਂਦਾ ਹੈ, ਉਹ ਇਸ ਤਰ੍ਹਾਂ ਆਉਂਦੇ ਆ।
ਸਰ, ਸੁਖਬੀਰ ਸਿੰਘ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ।
ਇਹਨਾਂ ਦਾ ਨਾਮ ਰੱਖਿਆ ਮੈਂ ਚੁਣਾਵੀ
ਸਲਾਮ।
ਸੈਲਾਨੀ, ਯਾਨੀ ਕਿ ਟੂਰਿਸਟ, ਇਲੈਕਟ੍ਰੋਲ ਟੂਰਿਸਟ। ਜਦੋਂ ਚੁਣਾਵ ਹੁੰਦਾ ਉਦੋਂ ਬਿੱਟੂ ਜੀ ਵੇਖਦੇ ਆ, ਇਹ ਚੁਣਾਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਜੀ।
ਸਰ, ਕੱਲ ਸੁਖਬੀਰ ਸਿੰਘ ਬਾਦਲ ਤੁਹਾਡੇ ਬਾਰੇ
ਸਰ, ਸੁਖਬੀਰ ਸਿੰਘ ਬਾਦਲ
ਹਾਂ, ਸੁਖਬੀਰ ਕੀ ਕਿਹਾ ਸੁਖਬੀਰ ਜੀ ਨੇ?
ਟਿੱਪਣੀ ਕਰਨ ਗਏ ਆ,
ਕਹਿੰਦੇ ਟਰਾਂਸਪੋਰਟ ਮੰਤਰੀ ਰਹੇ ਨੇ, ਕਹਿੰਦੇ ਘੁਟਾਲਾ ਬੜਾ ਵੱਡਾ ਕੀਤਾ।
ਬੱਸਾਂ ਨੂੰ ਲੈ ਕੇ ਕਿਹਾ।
ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਬਿੱਟ ਵਾਰੀ ਵਾਰੀ ਸੁਪਨੇ 'ਚ। ਆਦਰਨੀਆ ਸੁਖਬੀਰ ਸਿੰਘ ਬਾਦਲ ਜੀ, ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ, ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ ਹੈ।
ਸੱਠ ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀਆ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, ਪੀਆਰਟੀਸੀ ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ। ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ, ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ ਹੈ। ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ, ਮੈਂ ਆਸ ਕਰਦਾ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਦਾ ਰਿਹਾ। ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਹੈ ਉਹ ਮੈਂ ਨਹੀਂ ਕਹਿਣਾ, ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ। ਉਹ ਹਾਂ, ਉਹ ਤਾਂ ਪਾਣੀ ਵਾਲੀ ਬੱਸ, ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਸੀ ਪਾਣੀ 'ਚ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਹੁਣ ਉਹ ਗੱਲ ਤਾਂ ਨਹੀਂ ਚੱਲੀ। ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ 'ਚ ਚੱਲੇਗੀ, ਫਿਰ ਸੜਕ ਤੇ ਚੱਲੇਗੀ, ਫਿਰ ਸੜਕ ਤੋਂ ਬਾਅਦ ਉਹ ਅਸਮਾਨ 'ਚ ਉੱਡ ਜਾਏਗੀ, ਫਿਰ ਉਹਦੇ ਤੋਂ ਮੈਂ ਛਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ ਬਾਰਿਸ਼ ਹੋਇਆ ਕਰੇਗੀ। ਉਹ ਸੁਖਬੀਰ ਜੀ ਇਹ ਵੀ ਕਹਿ ਸਕਦੇ।
ਇਦਾਂ ਹੀ ਗੱਲਾਂ ਕਰਦੇ ਨੇ।
ਟੱਕਰ ਕਿੱਦਾਂ ਜਾਊਗੀ ਸਰ?
ਸਰ, ਅਸ਼ੋਕ ਪ੍ਰੈਸ਼ਰ ਪੱਪੀ ਨੂੰ ਲੈ ਕੇ ਕੀ ਕਹਿਣਾ?